ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਮੈਂ ਆਪ ਜੀ ਦੇ ਲੈ ਕੇ ਆਇਆ ਹਾਂ ਜਿਸ ਦਾ ਸਿਰਲੇਖ ਹੈ ਅਸੀਂ ਪੰਥ ਨੂੰ ਦਾਗ ਨਹੀਂ ਲਾਉਣ ਦੇਣਾ। ਸਾਨੂੰ ਪਿਤਾ ਦਸ਼ਮੇਸ਼ ਦਾ ਆਸਰਾ ਏ, ਸਮਾਂ ਜਿਸ ਤਰ੍ਹਾਂ ਦਾ ਆਵੇ ਆਉਣ ਦੇਣਾ। ਸਾਨੂੰ ਪਿਤਾ ਦਸ਼ਮੇਸ਼ ਦਾ ਆਸਰਾ ਏ, ਸਮਾਂ ਜਿਸ ਤਰ੍ਹਾਂ ਦਾ ਆਵੇ ਆਉਣ ਦੇਣਾ। ਮਲਕ ਭਾਗੋਂ ਦੇ ਮਹਿਲ ਬਣਾਉਣ ਲਈ ਨਹੀਂ ਝੁੱਗਾ ਲਾਲੋ ਗਰੀਬ ਦਾ ਢਾਉਣ ਦੇਣਾ। ਕੋਈ ਰਾਮ ਆਖੇ, ਕੋਈ ਰਹੀਮ ਆਖੇ, ਆਪੋ ਆਪਣਾ ਰੱਬ ਮਨਾਉਣ ਦੇਣਾ। ਐ ਪਰ ਨਹੀਂ ਸ਼ਹੀਦਾਂ ਦੀ ਮੜ੍ਹੀ ਉੱਤੇ ਰਾਗ ਫਿਰਕਾ ਪ੍ਰਸਤੀ ਦਾ ਗਾਉਣ ਦੇਣਾ। ਸ਼ਹਿਦ ਨਾਲੋਂ ਪੰਜਾਬੀ ਜ਼ੁਬਾਨ ਮਿੱਠੀ, ਇਹਦੇ ਵਿੱਚ ਨਹੀਂ ਜ਼ਹਿਰ ਮਿਲਾਉਣ ਦੇਣਾ। ਦਾਅ ਸਾਨੂੰ ਤਾਂ ਲਾ ਲਏ ਬੇਸ਼ੱਕ ਕੋਈ, ਅਸੀਂ ਪੰਥ ਨੂੰ ਦਾਅ ਨਹੀਂ ਲਾਉਣ ਦੇਣਾ। ਦਸਮ ਪਿਤਾ ਨੇ ਪੰਥ ਦੇ ਨਾਲ ਕਿਧਰੇ ਕੀਤਾ ਵੱਧ ਪਿਆਰ ਸੰਤਾਨ ਨਾਲੋਂ। ਦਸਮ ਪਿਤਾ ਨੇ ਪੰਥ ਦੇ ਨਾਲ ਕਿਧਰੇ ਕੀਤਾ ਵੱਧ ਪਿਆਰ ਸੰਤਾਨ ਨਾਲੋਂ। ਬਲੀਦਾਨ ਜਹਾਨ ਤੇ ਹੋਰ ਕਿਹੜਾ ਚੌਹਾਂ ਤਰ੍ਹਾਂ ਦੇ ਬਲੀਦਾਨ ਨਾਲੋਂ। ਪਰ ਸਾਨੂੰ ਪੰਥ ਪਿਆਰਾ ਹੈ ਜਿੰਦ ਨਾਲੋਂ, ਸਾਨੂੰ ਪੰਥ ਪਿਆਰਾ ਹੈ ਜਾਨ ਨਾਲੋਂ। ਤੇ ਇੱਕੋ ਵਾਰ ਵੰਗਾਰ ਕੇ ਆਖਦੇ ਹਾਂ ਘੜੀ ਮੁੜੀ ਦੇ ਕਹਿਣ ਕੁਹਾਣ ਨਾਲੋਂ। ਜਿਹੜਾ ਪੰਥ ਨੂੰ ਦੇਖਣਾ ਦੁਖੀ ਚਾਹੁੰਦਾ, ਨਾ ਸੌਣਾ ਨਾ ਉਸ ਨੂੰ ਸੌਣ ਦੇਣਾ। ਦਾਅ ਸਾਰੇ ਜ਼ਮਾਨੇ ਨੂੰ ਲਾਓ ਬੀਬਾ, ਅਸੀਂ ਪੰਥ ਨੂੰ ਦਾਅ ਨਹੀਂ ਲਾਉਣ ਦੇਣਾ। ਘਿਓ ਲੱਗ ਹੋ ਕੇ ਗਿਆ ਖੁਸ਼ਕ ਕੁੱਜਾ, ਸੀਮਿੰਟ ਲੱਗ ਕੇ ਬੋਰੀ ਥਿੰਦੀ ਹੋ ਗਈ। ਚਾਲਬਾਜ਼ ਮੁਨੀਮ ਦੀ ਚਾਲ ਦੇਖੀ, ਝੱਟ ਏਕੇ ਦੀ ਬਦਲ ਕੇ ਬਿੰਦੀ ਹੋ ਗਈ। ਹੋਇਆ ਮਾਂ ਦਾ ਦੁੱਧ ਸੁਖੀਲਤਾ ਨਹੀਂ, ਧੀ ਦਾਈ ਨੂੰ ਮਾਂ ਤੋਂ ਛਿੰਦੀ ਹੋ ਗਈ। ਰਾਤੀ ਸੁੱਤੇ ਪੰਜਾਬੀ ਚ ਟੁੱਕ ਮੰਗਦੇ, ਦਿਨ ਚੜ੍ਹਿਆ ਪੰਜਾਬੀ ਦੀ ਹਿੰਦੀ ਹੋ ਗਈ। ਜਿਹੜੇ ਆਉਣਾ ਏ ਸਾਹਮਣੇ ਆਏ ਸਾਡੇ, ਬਗਲ ਵਿੱਚ ਨਹੀਂ ਛੁਰਾ ਲੁਕਾਉਣ ਦੇਣਾ। ਜਾਏ ਜਿੰਦ ਵੀ ਜਾਏ ਬੇਸ਼ੱਕ ਸਾਡੀ, ਅਸੀਂ ਪੰਥ ਨੂੰ ਦਾਅ ਨਹੀਂ ਲਾਉਣ ਦੇਣਾ। ਜਾਏ ਜਿੰਦ ਵੀ ਜਾਏ ਬੇਸ਼ੱਕ ਸਾਡੀ, ਅਸੀਂ ਪੰਥ ਨੂੰ ਦਾਅ ਨਹੀਂ ਲਾਉਣ ਦੇਣਾ। ਕੋਈ ਕਰੇ ਭਰੋਸਾ ਜੇ ਅਸਾਂ ਉੱਤੇ, ਅਸੀਂ ਆਪਣਾ ਫਰਜ਼ ਨਿਭਾ ਦਿਆਂਗੇ। ਟੁਕੜੇ ਜਿਗਰ ਦੇ ਟੁਕੜੇ ਕਰਾ ਕੇ ਵੀ ਟੁਕੜੇ ਹੋਣ ਤੋਂ ਜੰਜੂ ਬਚਾ ਦਿਆਂਗੇ। ਧੂੜ ਗੁਰੂ ਘਰ ਦੀ ਮੱਥੇ ਲਾ ਕੇ ਤੇ ਮਸਤ ਹਾਥੀਆਂ ਨਾ ਮੱਥੇ ਲਾ ਦਿਆਂਗੇ। ਵਿਗੜ ਜਾਵਾਂਗੇ ਮੌਤ ਦੇ ਨਾਲ ਐ ਪਰ ਆਪਣੇ ਦੇਸ਼ ਦੀ ਬਿਗੜੀ ਬਣਾ ਦਿਆਂਗੇ।
ਹੇਮਕੁੰਡ ਦੀ ਸਰ ਜ਼ਮੀਨ ਉੱਤੇ ਕਿਸੇ ਪਾਪੀ ਨੂੰ ਪੈਰ ਨਹੀਂ ਪਾਉਣ ਦੇਣਾ। ਪੰਥ ਪਿਤਾ ਦਸ਼ਮੇਸ਼ ਦੀ ਸਿਰਜਣਾ ਏ, ਅਸੀਂ ਪੰਥ ਨੂੰ ਦਾਅ ਨਹੀਂ ਲਾਉਣ ਦੇਣਾ। ਪੰਥ ਪਿਤਾ ਦਸ਼ਮੇਸ਼ ਦੀ ਸਿਰਜਣਾ ਏ, ਅਸੀਂ ਪੰਥ ਨੂੰ ਦਾਅ ਨਹੀਂ ਲਾਉਣ ਦੇਣਾ। ਉੱਪਰ ਇੱਕ ਉੱਪਰ ਤਿੱਕ ਤਬਾ ਹੈ ਫਿਰਕੂਆਂ ਦਾ, ਸਾਡੇ ਨਾਲ ਨਹੀਂ ਕਰਕੇ ਨਿਆਂ ਰਾਜੀ। ਉੱਪਰ ਤਿੱਕ ਦਬਾ ਹੈ ਫਿਰਕੂਆਂ ਦਾ, ਸਾਡੇ ਨਾਲ ਨਹੀਂ ਕਰਕੇ ਨਿਆਂ ਰਾਜੀ। ਸਾਡੀ ਮਰਲਾ ਜ਼ਮੀਨ ਵੀ ਚੁੱਭਦੀ ਐ, ਆਪੂ ਮੱਲ ਕੇ ਵੀ ਨਹੀਂ ਘੁਮਾ ਰਾਜੀ। ਲਹੂ ਡੋਲਿਆ ਹਿੰਦੁਸਤਾਨ ਖਾਤਰ ਹੋਏ ਸਾਡੇ ਗੁਆਂਢੀ ਨੀ ਤਾਂ ਰਾਜੀ। ਸੁੱਤੇ ਪਿਆਂ ਦਾ ਚੁੰਮਿਆ ਮੂੰਹ ਸਫਰੀ, ਮੁੰਡਾ ਰਾਜੀ ਨਾ ਮੁੰਡੇ ਦੀ ਮਾਂ ਰਾਜੀ। ਜਿਹੜੀ ਅਮਨ ਨੂੰ ਲਾਵੇਗੀ ਅੱਗ, ਉਹਨੂੰ ਵਿਹੜੇ ਵਿੱਚ ਤੰਦੂਰ ਨੀ ਤਾਉਣ ਦੇਣਾ। ਭਾਵੇਂ ਕਿੰਨਾ ਹੀ ਕੋਈ ਚਾਲਾਕ ਹੋਵੇ, ਅਸੀਂ ਪੰਥ ਨੂੰ ਦਾਅ ਨਹੀਂ ਲਾਉਣ ਦੇਣਾ। ਭਾਵੇਂ ਕਿੰਨਾ ਹੀ ਕੋਈ ਚਾਲਾਕ ਹੋਵੇ, ਅਸੀਂ ਪੰਥ ਨੂੰ ਦਾਅ ਨਹੀਂ ਲਾਉਣ ਦੇਣਾ। ਅਸੀਂ ਪੰਥ ਨੂੰ ਦਾਅ ਨਹੀਂ ਲਾਉਣ ਦੇਣਾ। ਅਸੀਂ ਪੰਥ ਨੂੰ ਦਾਅ ਨਹੀਂ ਲਾਉਣ ਦੇਣਾ। ਧੰਨਵਾਦ।